ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill. ਲੈ ਵੀ ਆਇਆ ਮੈਂ ਇੱਥੇ ਕਿਸੇ ਗੋਰੇ ਕਿਸਾਨ ਦੇ ਖੇਤ 'ਚ ਲੋਡ ਲੈ ਕੇ। ਆਹ ਦੇਖੋ ਕਰਾਂ ਇੱਧਰ ਬੀਆਂ ਦਾ ਲੋਡ ਆ ਮੇਰੇ ਲਵੇ, ਘਾਹ ਦਾ ਬੀ ਹੁੰਦਾ ਜਿਹੜਾ ਆਪਣੇ ਘਰਾਂ 'ਚ ਲੱਗਾ ਹੁੰਦਾ ਘਾਹ। ਤੇ ਦੇਖੋ ਕਰਾਂ ਵੀ ਬਹੁਤ ਹੀ ਖੁੱਲ੍ਹਾ ਡੁੱਲਾ ਕੰਮ ਆ ਭਰਾਵੋ, ਬਹੁਤ ਹੀ ਮਸ਼ੀਨਰੀ ਆ। ਨਾਲੇ ਇਹ ਦਿਖਾਉਣਾ ਤੁਹਾਨੂੰ, ਨਾਲੇ ਕੰਮਕਾਰ ਦੀ ਸਥਿਤੀ ਦੱਸਦਾ ਅਮਰੀਕਾ 'ਚ। ਤੇ ਆਹ ਦੇਖੋ ਘਾਹ ਜਿਹੜਾ ਆਪਣੇ ਘਰਾਂ 'ਚ ਲਾਉਂਦੇ ਹੁੰਦੇ ਤਾਂ ਘਾਹ, ਇੱਧਰੋਂ ਧੁੱਪ ਪੈਂਦੀ ਹੈ, ਇੱਦਾਂ ਪੱਟ ਕੇ ਰੱਖ ਲੈਂਦੇ ਆ ਇਹ ਐਵੇਂ ਘਾਹ। ਜਿਹੜਾ ਮੈਂ ਘਾਹ ਦਾ ਹੁਣ ਬੀਜ ਲੈ ਕੇ ਆਇਆ ਹੈਗਾ, ਆਹ ਆਹ ਪੱਟਿਆ ਹੋਇਆ ਇੱਦਾਂ ਥੱਲੋਂ ਐਂ ਪੜਤ ਐਂ ਚੱਕ ਲੈਂਦੇ ਆ ਤਾਂ ਮਸ਼ੀਨਾਂ ਨਾਲ, ਤੇ ਇੱਦਾਂ ਬੰਡਲ ਜਿਹੇ ਬਣਾ ਕੇ ਰੱਖ ਲੈਂਦੇ ਆ। ਫਿਰ ਜਿਹਨੇ ਮੰਨ ਲਓ ਲਾਉਣਾ ਕਰਨਾ ਹੁੰਦਾ ਗਾ ਜਿਹੜੇ ਬੰਦੇ ਨੇ, ਜਿਵੇਂ ਆਪਾਂ ਆਪਦੇ ਘਰੇ ਲਵਾਉਣਾ ਹੋਵੇ ਤਾਂ ਇੱਦਾਂ ਹੀ ਚੱਕ ਕੇ ਲੈ ਜਾਣਗੇ ਤੇ ਉੱਥੇ ਕਰਕੇ ਤਿਆਰ ਤੇ ਲਾ ਦਿੰਦੇ ਆ। ਤੇ ਹੁਣ ਬਾਈ ਆਪਾਂ ਆਉਣੇ ਆਪਣਾ ਜਿਹਦੇ ਕਰਕੇ ਆਪਾਂ ਵੀਡੀਓ ਬਣਾਉਣ ਲੱਗੇ ਆ। ਜਿੱਦਾਂ ਅਮਰੀਕਾ 'ਚ ਬਾਈ ਜਿੰਨੇ ਵੀ ਨਵੇਂ ਭੈਣ ਭਰਾ ਆ ਰਹੇ ਹੈਗੇ ਲਾ ਲਓ, ਉਹਨਾਂ ਨੂੰ ਦੱਸ ਦਈਏ ਵੀ ਕੰਮ ਹੈ ਨਹੀਂ ਅਮਰੀਕਾ 'ਚ ਵੀਰੇ। ਘੱਟੋ ਘੱਟ ਪੰਜ ਛੇ ਮਹੀਨੇ ਤੱਕ ਕੰਮ ਜਮੀ ਨਹੀਂ ਮਿਲਦਾ। ਜੇ ਬੰਦਾ ਕੋਈ ਕੰਮ ਭਾਲਦਾ ਮੰਨ ਲਓ, ਉਹਨੂੰ ਕੰਮ ਲੱਭਣ ਨੂੰ ਪੰਜ ਛੇ ਮਹੀਨੇ ਲੱਗ ਜਾਣੇ। ਪੰਜ ਛੇ ਮਹੀਨਿਆਂ ਤੋਂ ਤਾਂ ਪਹਿਲਾਂ ਨਹੀਂ ਲਾ ਲਓ ਕੰਮ ਮਿਲਦਾ ਹੈਗਾ, ਕਿਉਂਕਿ ਇੰਨਾ ਕੰਮ ਮਾੜਾ ਹੋਇਆ ਪਿਆ ਟਰੱਕਿੰਗ ਦਾ। ਜਿਵੇਂ ਚਲੋ ਮੈਂ ਤਾਂ ਹੁਣ ਜੋਬ 'ਤੇ ਲੱਗਾ ਹੋਇਆ, ਹੁਣ ਬਾਹਲੇ ਵੀਰ ਕਹਿ ਦਿੰਦੇ ਆ ਜੇ ਕੰਮ ਮਾੜਾ ਗਾ ਤੁਸੀਂ ਤੁਸੀਂ ਮੁੜ ਆਓ ਹੈ ਨਾ। ਮੈਂ ਤਾਂ ਬਾਈ ਦਿਹਾੜੀ ਕਰਨ ਲੱਗਾ ਹੋਇਆ, ਮੈਂ ਤਾਂ ਦਿਹਾੜੀ 'ਤੇ ਆ ਗਿਆ ਆਪਦੀ 'ਤੇ ਹੈ ਨਾ। ਅਤੇ ਮੈਂ ਮੇਰੇ ਲਵੇ ਕੰਮ ਹੈਗਾ ਗਾ। ਗੱਲ ਧਿਆਨ ਨਾਲ ਸੁਣਿਆ ਕਰੋ, ਮੈਂ ਨਵੇਂ ਬੰਦਿਆਂ ਵਾਸਤੇ ਕਹਿਣਾ ਗਾ, ਜਿਹੜੇ ਬੰਦੇ ਨਵੇਂ ਆਉਂਦੇ ਆ ਵੀ ਉਹਨਾਂ ਨੂੰ ਕੰਮ ਨਹੀਂ ਮਿਲਦਾ ਹੈਗਾ। ਉਹ ਕਿਸੇ ਵੀ ਤਰੀਕੇ ਆਉਂਦੇ ਆ, ਚਾਹੇ ਬਾਰਡਰ ਕ੍ਰੋਸ ਕਰਕੇ ਆਉਂਦੇ ਆ, ਕੈਨੇਡਾ 'ਚੋਂ ਆਉਂਦੇ ਆ, ਇੰਡੀਆ ਤੋਂ ਆਉਂਦੇ ਆ, ਜਾਂ ਟੂਰਿਸਟ ਵੀਜ਼ੇ 'ਤੇ ਆਉਂਦੇ ਹੈਗੇ, ਕੰਮ ਮਿਲਦਾ ਨਹੀਂ ਹੈਗਾ ਜਮਾਂ ਵੀ। ਅਤੇ ਰਹੀ ਗੱਲ ਕੰਮ ਨਵਿਆਂ ਨੂੰ ਤਾਂ ਮਿਲਣਾ ਕਿੱਥੇ ਆ, ਜਿਹੜੇ ਵੀਰ ਆਪਣੇ ਕਈ ਮੰਨ ਲਓ ਜਿਵੇਂ ਅਮਰੀਕਾ 'ਚ ਇੱਥੇ ਜਿਹੜੇ ਪਹਿਲਾਂ ਕਿਤੇ ਲਾ ਲਓ ਸਟੋਰ 'ਤੇ ਕੰਮ ਕਰਦੇ ਹੈਗੇ, ਉਹਨਾਂ ਦੇ ਵੀਰਾਂ ਦੇ ਜਦੋਂ ਸਾਲ ਦੇ ਵਿੱਚ ਵਿੱਚ ਹੁਣ ਆ ਜਾਂਦਾ ਜਿੱਦਾਂ ਆਪਣਾ ਵਰਕ ਪਰਮਿਟ, ਪੰਜ ਸਾਲ ਦਾ ਵਰਕ ਪਰਮਿਟ ਮਿਲਦਾ ਉਹਨਾਂ ਦੇ, ਜਦੋਂ ਵਰਕ ਪਰਮਿਟ ਆ ਜਾਂਦੇ ਹੈਗੇ ਉਹ ਤਾਂ ਕੰਮ ਛੱਡ ਦਿੰਦੇ ਹੈਗੇ ਸਟੋਰ ਤੋਂ ਵੀ ਹੁਣ ਆਪਾਂ ਨੂੰ ਲੈ ਵੀ ਵਰਕ ਪਰਮਿਟਾਂ ਦੀ ਲੋੜ ਨਹੀਂ, ਵੀ ਇੱਥੇ ਤਾਂ ਪੱਚੀ ਸੌ ਤਿੰਨ ਹਜ਼ਾਰ ਬਣਦਾ, ਵੀ ਆਪਾਂ ਤਾਂ ਛੇ ਛੇ ਸੱਤ ਸੱਤ ਹਜ਼ਾਰ ਡਾਲਰ ਮਹੀਨੇ ਦਾ ਬਣਾਵਾਂਗੇ। ਅਤੇ ਉਹ ਮਾਲਕ ਨੂੰ ਸਾਰੇ ਤਾਂ ਨਹੀਂ, ਦਸ ਕੁ ਪਰਸੈਂਟ ਲਾ ਲਓ ਬੰਦੇ ਵਿੱਚ ਹੁੰਦੇ ਹੈਗੇ ਜਿਹੜੇ ਖੜ੍ਹੇ ਪੈਰੀ ਜਵਾਬ ਦੇ ਦਿੰਦੇ ਆ ਮਾਲਕ ਨੂੰ ਵੀ ਭਾਈ ਅਸੀਂ ਨਹੀਂ ਕੰਮ ਕਰਨਾ, ਸਾਡਾ ਵਰ ਵਰਕ ਪਰਮਿਟ ਆ ਗਿਆ ਅਤੇ ਅਸੀਂ ਤਾਂ ਟਰੱਕ ਦਾ ਲਾਇਸੈਂਸ ਲੈਣਾ। ਅਤੇ ਉਹ ਟਰੱਕ ਦਾ ਲਾਇਸੈਂਸ ਲੈਣ ਲੱਗ ਜਾਂਦੇ ਹੈਗੇ ਅਤੇ ਸਟੋਰ ਤੋਂ ਹਟ ਜਾਂਦੇ ਆ। ਜਾਂ ਆਪਣਾ ਹਰੇਕ ਬੰਦੇ ਨੂੰ ਚਾਅ ਹੁੰਦਾ ਹੈਗਾ ਨਾ ਜਦੋਂ ਟਰੱਕ ਦਾ ਲਾਇਸੈਂਸ ਲੈਂਦੇ ਹੈਗੇ ਵੀ ਆਪਾਂ ਟਰੱਕ ਦਾ ਲਾਇਸੈਂਸ ਲਿਆ, ਹੁਣ ਟਰੱਕ 'ਤੇ ਚੜ੍ਹ ਜਾਣਾ ਗਾ।
ਟਰੱਕ ਦਾ ਲਾਇਸੈਂਸ ਲੈ ਕੇ ਵੀ ਬਾਈ ਮੁੰਡੇ ਘਰਾਂ 'ਚ ਬੈਠੇ ਹੈਗੇ, ਪੰਜ ਪੰਜ ਛੇ ਛੇ ਮਹੀਨੇ ਹੋ ਗਏ ਟਰੱਕ ਦਾ ਲਾਇਸੈਂਸ ਹੋਣ ਦੇ ਬਾਵਜੂਦ ਵੀ ਕੰਮ ਨਹੀਂ ਮਿਲ ਰਿਹਾ ਟਰੱਕਾਂ ਦੇ ਵੀ। ਜੇ ਕਿਸੇ ਨੂੰ ਆਏਂ ਹੋਵੇ ਤਾਂ ਵੀ ਮੈਂ ਚੱਲ ਕੋਈ ਨਾ ਹੁਣ ਵਰਕ ਪਰਮਿਟ ਵੀ ਆ ਗਿਆ, ਸਟੋਰ 'ਤੇ ਕੰਮ ਨਹੀਂ ਮਿਲਿਆ, ਵੀ ਹੁਣ ਟਰੱਕ ਦਾ ਲਾਇਸੈਂਸ ਲੈ ਲੈਂਦੇ ਆ, ਲਾਇਸੈਂਸ ਆਪਾਂ ਲੈ ਲਿਆ ਜਾਂ ਲੈ ਲੈਣਾ, ਵੀ ਇੱਦੂ ਬਾਅਦ ਕੰਮ ਮਿਲ ਜੂ। ਨਵੇਂ ਲਾਇਸੈਂਸ 'ਤੇ ਕੰਮ ਨਹੀਂ ਮਿਲਦਾ। ਆਹ ਜਿਹੜੇ ਹੁਣ ਦਿਨ ਚੱਲ ਰਿਹਾ, ਇਹ ਦਿਨਾਂ 'ਚ ਕੰਮ ਹੁੰਦਾ ਅਗਸਤ 'ਚ ਲਾ ਲਓ, ਹੈ ਨਾ। ਆਹ ਹੁਣ ਸਤੰਬਰ ਆ ਗਿਆ, ਹੁਣ ਤਾਂ ਸਤੰਬਰ ਵੀ ਲੰਘਣ ਵਾਲਾ ਆ ਗਿਆ, ਅਕਤੂਬਰ ਆ ਗਿਆ, ਇੱਦੂ ਬਾਅਦ ਤਾਂ ਕੰਮ ਟਰੱਕਾਂ ਦਾ ਮੋਸਟਲੀ ਠੰਡਾ ਹੀ ਹੁੰਦਾ ਸਿਆਲਾਂ 'ਚ। ਹੁਣ ਤਾਂ ਗਾਹਾਂ ਮਾਰਚ 'ਚ ਕੰਮ ਚੱਲਣਾ ਜੇ ਚੱਲਿਆ, ਅਤੇ ਉਨਾ ਚਿਰ ਲਾ ਲਓ ਕਿੰਨੇ ਪੰਜ ਛੇ ਮਹੀਨੇ ਹੋਰ ਕੰਮ ਮਿਲਣ ਦੇ ਕੋਈ ਚਾਂਸ ਨਹੀਂ ਹੈਗੇ। ਜਿਹੜੇ ਵੀ ਆਪਣੇ ਭੈਣ ਭਾਈ ਲਾ ਲਓ, ਕਿਉਂਕਿ ਭੈਣਾਂ ਵੀ ਬਹੁਤ ਲਾਇਸੈਂਸ ਲੈਂਦੀਆਂ ਉਹਨਾਂ ਟਰੱਕਾਂ ਦੇ, ਜਿਹੜੇ ਵੀ ਆਪਣੇ ਭੈਣ ਭਾਈ ਲਾਇਸੈਂਸ ਲੈਣ ਲੱਗੇ ਹੋਏ ਹੈਗੇ ਅਤੇ ਉਹ ਨਾਲ ਸਟੋਰਾਂ 'ਤੇ ਕੰਮ ਕਰਦੇ ਆ, ਵੀਰੇ ਸਟੋਰਾਂ ਤੋਂ ਹਟਿਓ ਨਾ, ਲਾਇਸੈਂਸ ਲੈ ਕੇ ਵੀ ਨਾ ਹਟਿਓ ਜਿੰਨਾ ਚਿਰ ਮੂਹਰੇ ਕਨਫਰਮ ਨਹੀਂ ਹੁੰਦਾ ਤੁਹਾਨੂੰ ਕਿਸੇ ਨਾਲ ਵੀ ਹਾਂ ਤੁਹਾਨੂੰ ਜੋਬ ਮਿਲ ਜੂਗੀ। ਮੂਹਰੇ ਕਨਫਰਮ ਕਰਕੇ ਕਿਸੇ ਨਾਲ ਫੇਰ ਕੰਮ ਤੋਂ ਹਟਿਓ, ਹੈ ਨਾ। ਕਿਉਂਕਿ ਮੈਂ ਤੁਹਾਨੂੰ ਦੱਸਿਆ, ਜਿਹੜੇ ਆਲਰੇਡੀ ਪਹਿਲਾਂ ਬਹੁਤ ਮੁੰਡੇ ਆ ਗਏ ਮੈਨੂੰ ਫੋਨ ਕਰਦੇ ਆਗੇ ਵੀ ਬਾਈ ਕੰਮ ਨਾ ਤਾਂ ਕੰਮ ਸਟੋਰਾਂ 'ਤੇ ਮਿਲਦਾ ਜਿਹੜੇ ਨਵੇਂ ਆਏ ਆ, ਨਾ ਕੋਈ ਹੋਰ ਕਾਰ ਵਾਸਾਂ 'ਤੇ, ਨਾ ਖੇਤਾਂ 'ਚ ਕੰਮ ਮਿਲਦਾ ਹੈਗਾ। ਜੇ ਕੋਈ ਐਂ ਹੋਵੇ ਵੀ ਖੇਤਾਂ 'ਚ, ਕਿਉਂਕਿ ਮੈਂ ਵੀਡੀਓ ਬਣਾਉਂਦਾ ਕਰਕੇ ਖੇਤਾਂ 'ਚ ਵੀ ਟਰਾਈ ਕਰਦਾ ਵੀ ਜੇ ਕਿਸੇ ਭੈਣ ਭਾਈ ਨੂੰ ਮਿਲ ਜੇ, ਨਾ ਖੇਤਾਂ 'ਚ ਕਿਤੇ ਕੰਮ ਹੈਗਾ ਗਾ। ਅਤੇ ਜਿਵੇਂ ਤੁਹਾਨੂੰ ਦੱਸਿਆ ਤਾਂ ਲਾਇਸੈਂਸ ਲੈ ਕੇ ਵੀ ਕੰਮ ਨਹੀਂ ਮਿਲਦਾ, ਤੁਸੀਂ ਲਾ ਲਓ ਜਿਨ੍ਹਾਂ ਲਵੇ ਵਰਕ ਪਰਮਿਟ ਹੈਗਾ ਉਹਨਾਂ ਨੂੰ ਵੀ ਕੰਮ ਨਹੀਂ ਮਿਲਦਾ ਪਿਆ। ਤਾਂ ਕਰਕੇ ਬਾਈ ਜਿਹੜੇ ਵੀ ਨਵੇਂ ਆਉਂਦੇ ਆ ਭੈਣ ਭਾਈ, ਬਾਅਦ 'ਚ ਇਹ ਨਾ ਹੋਵੇ ਤੁਹਾਨੂੰ ਟੈਨਸ਼ਨ ਪੈ ਜੇ ਵੀ ਖਾਣਾ ਪੀਣਾ ਕਿੱਥੋਂ ਆ, ਹੈ ਨਾ। ਆਪਦਾ ਪਹਿਲੀ ਇਹ ਚੀਜ਼ ਦਾ ਧਿਆਨ ਰੱਖੋ, ਘੱਟੋ ਘੱਟ ਛੇ ਸੱਤ ਮਹੀਨਿਆਂ ਦਾ ਬੰਦੇ ਲਵੇ ਪ੍ਰਬੰਧ ਹੋਣਾ ਚਾਹੀਦਾ ਜਦੋਂ ਕੋਈ ਵੀ ਅਮਰੀਕਾ 'ਚ ਆਉਂਦਾ ਲਾ ਲਓ, ਜਾਂ ਕੋਈ ਵੀ ਲਾਇਸੈਂਸ ਲੈਣ ਲੱਗਦਾ ਕੰਮ ਤੋਂ ਹਟਦਾ, ਤਾਂ ਛੇ ਸੱਤ ਮਹੀਨਿਆਂ ਦਾ ਰੱਖ ਕੇ ਆਪਦੇ ਕੋਲੇ ਫੇਰ ਭਰਾਵੋ ਟਰੱਕ ਦਾ ਲਾਇਸੈਂਸ ਲਿਓ। ਕਿਤੇ ਪਹਿਲਾਂ ਹੀ ਨਾ ਵੀ ਕਿਤੇ ਕੰਮ ਛੱਡ ਦੋ, ਉੱਧਰੋਂ ਤੁਹਾਨੂੰ ਐਂ ਹੋਵੇ ਵੀ ਟਰੱਕ 'ਤੇ ਮਿਲ ਜੂ, ਟਰੱਕ 'ਤੇ ਜੋਬ ਨਹੀਂ ਮਿਲਣੀ ਹੈਗੀ। ਮੈਂ ਤਾਂ ਦੱਸ ਹੀ ਸਕਦਾ ਆਪਣੇ ਭੈਣ ਭਾਈਆਂ ਨੂੰ, ਹੈ ਨਾ। ਅਤੇ ਕਿਉਂਕਿ ਬਾਹਲੇ ਵੀਰ ਪੁੱਛਦੇ ਰਹਿੰਦੇ ਵੀ ਕੰਮ ਦੀ ਸਥਿਤੀ ਕੀ ਆ ਜਿਹੜੇ ਇੰਡੀਆ ਤੋਂ ਆ, ਵੀ ਕੰਮ ਕਾਰ ਕਿਵੇਂ ਆ ਅਮਰੀਕਾ 'ਚ। ਕੰਮਕਾਰ ਬਹੁਤ ਜ਼ਿਆਦਾ ਮੰਦਾ। ਵੇਟ ਕਰੋ, ਜਿਨ੍ਹਾਂ ਨੇ ਆਉਣਾ ਉਹ ਵੀ ਹਜੇ ਵੇਟ ਕਰ ਲਓ, ਬਾਕੀ ਜਿਹੜੇ ਸਟੋਰਾਂ 'ਤੇ ਲੱਗੇ ਹੋਏ ਆ ਉਹ ਵੇਟ ਕਰ ਲਓ ਬਾਈ, ਲਾਇਸੈਂਸ ਫੇਰ ਲੈ ਲਿਓ, ਮਿਲ ਜਾਣਾ। ਸਕੂਲ ਤਾਂ ਇੱਥੇ ਨਾ, ਸਕੂਲ ਕਿਹੜਾ ਕਿਤੇ ਭੱਜ ਚੱਲੇ। ਜੇ ਇੱਕ ਵਾਰੀ ਕੰਮ ਛੱਡਤਾ, ਤੁਹਾਡੀ ਥਾਵੇਂ ਨਵੇਂ ਬੰਦੇ ਨੇ ਆ ਜਾਣਾ, ਮੁੜ ਕੇ ਤੁਹਾਨੂੰ ਵੀ ਨਹੀਂ ਕੰਮ ਮਿਲਣਾ, ਨਾ ਟਰੱਕ ਦਾ ਮਿਲੇ ਨਾ ਸਟੋਰ 'ਤੇ, ਹੈ ਨਾ। ਇੰਨਾ ਸੀਗਾ। ਨਾਲ ਆਹ ਦੇਖ ਲਓ ਗੋਰੇ ਦਾ ਫਾਰਮ ਕਿੱਡਾ ਗਾ, ਕਿੰਨੀ ਥਾਂ ਛੱਡੀ ਹੋਈ ਆ, ਟਰੈਕਟਰ ਵਗੈਰਾ। ਇਹਨਾਂ ਦੀ ਵੀਡੀਓ ਆਪਾਂ ਬਣਾਈ ਹੈਗੀ, ਅਤੇ ਜੇ ਕਿਸੇ ਨੇ ਦੇਖਣੀ ਆਪਣੇ ਚੈਨਲ 'ਤੇ ਉਹ ਵੀ ਦੇਖ ਸਕਦਾ। ਬਾਕੀ ਪਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ।